Cooperative Society Chanarthal Kala ਦੀ ਚੋਣ ਦਾ ਮਾਮਲਾ ਹੋਰ ਗਰਮਾ ਗਿਆ। ਇਸੇ ਮਾਮਲੇ ਨੂੰ ਲੈ ਕੇ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣ ਦੇ ਆਰੋਪ ਹੇਠ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਦੇ ਸਮਰਥਕਾਂ ਦੇ ਉੱਤੇ ਮਾਮਲਾ ਦਰਜ ਕਰ ਲਿਆ ਗਿਆ ਤੇ ਜਿਸ ਦੇ ਰੋਸ ਵਜੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਫਤਿਹਗੜ੍ਹ ਸਾਹਿਬ ਦੇ ਅੱਗੇ ਕਾਂਗਰਸ ਪਾਰਟੀ ਦੇ ਆਗੂਆਂ ਵੱਲੋਂ ਸੜਕ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਸੋ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਕੇ ਪਰਚਾ ਰੱਦ ਕਰਵਾਉਣ ਦੀ ਵੀ ਇਹਨਾਂ ਵੱਲੋਂ ਮੰਗ ਕੀਤੀ ਗਈ ਹੈ।
ਪ੍ਰੋਟੈਸਟ ਹੈ, ਤੁਹਾਨੂੰ ਪਤਾ ਹੀ ਹੈ ਕੋਆਪਰੇਟਿਵ ਸੋਸਾਇਟੀ ਚਨਾਰਥਲ ਕਲਾਂ ਦੀ ਜਿਹੜੀ ਗੈਰ ਰਸਮੀ ਗੈਰ ਕਾਨੂੰਨੀ ਚੋਣ ਹੋਈ ਸੀ, ਉਹਦੇ ਸਬੰਧ ਦੇ ਵਿੱਚ ਜਿਹੜਾ ਲੋਕਾਂ ਦਾ ਰੋਸ ਸੀ ਉਸ ਦਿਨ ਜਿੱਦਣ ਚੋਣ ਹੋ ਰਹੀ ਸੀ, ਉਸ ਦਿਨ ਲੋਕਾਂ ਦਾ ਬਹੁਤ ਵੱਡਾ ਰੋਸ ਸੀ, ਧਰਨਾ ਮਾਰਿਆ ਲੋਕਾਂ ਨੇ ਔਰ ਉਹਨਾਂ ਨੇ ਉਸ ਧਰਨੇ ਦੇ ਵਿੱਚ, ਪੀਸਫੁਲ ਧਰਨੇ ਦੇ ਵਿੱਚ ਆਪਣਾ ਪ੍ਰੋਟੈਸਟ ਜ਼ਾਹਰ ਕੀਤਾ।
ਨੌਕਰੀ ਤੋਂ ਬਰਖਾਸਤ ਕਰ ਦੇਣਗੇ, ਤੁਹਾਡੀ ਜਵਾਬ ਦੇ ਦਿਓ ਕੋਈ ਗੱਲ। ਔਰ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਤੁਹਾਡਾ ਜੋ ਲੀਡਰ ਆ, ਇਹ ਪਹਿਲੀ ਚੋਣ ਹੋਈ ਆ, ਪਰ ਇਹਦੇ ਵਿੱਚ ਧੱਕਾ ਹੋਇਆ ਸ਼ਾਇਦ ਚੰਡੀਗੜ੍ਹ ਤੋਂ ਮੈਨੂੰ ਲੱਗਦਾ ਇੱਕ ਦੋ ਗੱਡੀਆਂ ਦੀਆਂ ਵਰਦੀ ਪੈ ਗਿਆ ਹੋਣਾ। ਤੁਹਾਡੇ ਵਿੱਚ ਜਦੋਂ ਹਾਜ਼ਰ ਹੋ ਗਿਆ, ਸਭ ਤੋਂ ਪਹਿਲਾਂ ਨਾਗਰਾ ਸਾਹਿਬ ਲਈ ਤਾੜੀਆਂ ਮਾਰ ਕੇ ਜ਼ੋਰ ਕਿਉਂਕਿ ਆਪਾਂ ਨੂੰ ਵੀ ਹੌਸਲਾ ਮਿਲਦਾ, ਇਹੀ ਹੁੰਦਾ ਲੋਕਾਂ ਦਾ ਲੀਡਰ।
ਉਸ ਵੇਲੇ ਪੁਲਿਸ ਦਾ ਜੋ ਰਵੱਈਆ ਸੀ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ।
ਐਮਐਲਏ ਬਣਨਾ ਸੌਖਾ, ਲੋਕਾਂ ਲਈ ਖੜਨਾ ਬਹੁਤ ਔਖਾ।
ਔਰ ਉਸ ਤੋਂ ਬਾਅਦ ਜਦੋਂ ਕਿ ਉੱਥੇ ਸਾਰਿਆਂ ਨਾਲ ਸਮਝੌਤਾ ਕਰਕੇ ਪ੍ਰਸ਼ਾਸਨ ਨੇ ਧਰਨਾ ਚੁਕਾਇਆ ਤੇ ਇੱਕ ਉਸ ਤੋਂ ਬਾਅਦ ਪਤਾ ਲੱਗਦਾ ਕਿ ਪਰਚਾ ਦਰਜ ਕਰ ਦਿੱਤਾ ਆ 6 ਵਿਅਕਤੀਆਂ ਦੇ ਉੱਤੇ, ਜਿਹੜੇ ਕਿ ਉਸ ਵੇਲੇ ਕੁਝ ਵੀ ਉਹਦੇ ਉਸ ਧਰਨੇ ਦੇ ਵਿੱਚ ਵੀ ਨਹੀਂ ਸੀ।
ਅੱਜ ਕੁਝ ਲੋਕ ਗੱਲਾਂ ਕਰਦੇ ਨੇ, ਧੱਕਾ ਹੋਇਆ ਜੀ, ਪਹਿਲਾਂ ਵੀ ਕਿਹਾ ਉਹ ਭਾਈ ਧੱਕਾ ਕਰਿਆ ਜੇ ਤਾਂ ਤੁਹਾਡੇ ਐਮਐਲਏ ਜਾਂ ਤੁਹਾਡੇ ਲੀਡਰ ਨੇ ਪਤਾ ਨਹੀਂ ਕਿੰਨਾ ਕੁ ਸਾਥ ਦਿੱਤਾ, ਕਿਸੇ ਧੱਕਾ ਨਹੀਂ ਹੋਇਆ। ਜੇ ਕਿਸੇ 'ਚ ਕੋਈ ਕਮੀ ਸੀ, ਉਹ ਤਾਂ ਪਿੱਛੇ ਹਟਿਆ।
ਉਹਨਾਂ ਦੇ ਉੱਤੇ ਸਿਆਸੀ ਦਬਾਅ ਥੱਲੇ, ਲੋਕਲ ਐਮਐਲਏ ਦੇ ਦਬਾਅ ਥੱਲੇ ਉਹ ਪਰਚਾ ਦਰਜ ਕੀਤਾ ਗਿਆ।
ਸਾਡੇ ਲੋਕਾਂ ਦੇ ਵਿੱਚ ਰੂਪੀ ਚਨਾਰਥਲ ਲੋਕਾਂ ਦੀ ਸੁਸਾਇਟੀ ਆ, ਜਿਹੜੇ ਲੋਕ ਇੱਥੇ ਬੈਠੇ ਨੇ, ਕਿਸੇ 'ਚ ਕੋਈ ਕਮੀ ਨਹੀਂ, ਉਹ ਸਰਬਸੰਮਤੀ ਹੁੰਦੀ ਸੀ, ਪਿਛਲੇ ਸਮੇਂ ਤੋਂ ਹੁੰਦੀ ਆ ਰਹੀ ਆ, ਪਰ ਇਹਨਾਂ ਨੇ ਇਹ ਗਲਤ ਸੀ ਬਾਜੀ।
20-25 ਵਿਅਕਤੀ ਨਾਮਲੂਮ ਦੱਸੇ ਗਏ। ਉਹ ਪਰਚਾ ਦਰਜ ਕੀਤਾ ਕਿ ਸਰਕਾਰੀ ਮੁਲਾਜ਼ਮ ਦੀ ਡਿਊਟੀ ਦੇ ਵਿੱਚ ਵਿਘਨ ਪਾਇਆ।
ਔਰ ਇਹ ਚੀਜ਼ ਦਾ ਜਵਾਬ ਤੁਸੀਂ ਮੂੰਹ ਤੋੜ ਜਵਾਬ ਦਿੱਤਾ, ਤੁਸੀਂ ਵਧਾਈ ਦੇ ਪਾਤਰ ਹੋ, ਕਿਉਂਕਿ ਇਹ ਪਹਿਲੀ ਇਲੈਕਸ਼ਨ ਜੋ ਸਰਕਾਰ ਦੀ ਇਹ ਚੋਣ ਹੋ ਰਹੀ ਸੀਗੀ।
ਪੁਲਿਸ ਦੇ ਕੋਲ ਸਾਰੀਆਂ ਵੀਡੀਓ ਨੇ, ਪੁਲਿਸ ਦੇ ਕੋਲ ਸਾਰਾ ਰਿਕਾਰਡ ਹੈ ਔਰ ਉਹਦੇ ਵਿੱਚ ਨਾ ਕੋਈ ਉਹਦੇ ਦਫ਼ਤਰ ਦੇ ਵਿੱਚ ਐਂਟਰ ਕੀਤਾ, ਨਾ ਕਿਸੇ ਨੇ ਉਹਨੂੰ ਕੁਝ ਕਿਹਾ, ਨਾ ਕੋਈ ਗੱਲ ਹੋਈ।
ਹੁਣ ਅੱਗੇ ਅੱਗੇ ਹੋਰ ਚੋਣਾਂ ਹੋਣੀਆਂ, ਬਲਾਕ ਦੀਆਂ,
ਇੱਕ ਪ੍ਰਾਈਵੇਟ ਵਿਅਕਤੀ ਦੀ ਗੱਡੀ ਜਿਹੜੀ ਰੋਕੀ ਕਿਸੇ, ਜਿਹੜਾ ਕਿ ਗਾਲਾਂ ਕੱਢ ਕੇ ਭੱਜ ਰਿਹਾ ਸੀ, ਉਸ ਪ੍ਰਾਈਵੇਟ ਵਿਅਕਤੀ ਦੀ ਜਦੋਂ ਕੁਝ ਲੋਕਾਂ ਨੇ ਗੱਡੀ ਰੋਕਣ ਦੀ ਕੋਸ਼ਿਸ਼, ਉਹ ਗੱਡੀ ਉੱਤੋਂ ਦੀ ਚੜਾ ਕੇ ਲੋਕਾਂ ਦੇ ਉੱਥੋਂ ਗੱਡੀ ਲੈ ਗਿਆ, ਭਜਾ ਕੇ ਲੈ ਗਿਆ।
ਹੋਰ ਐਵੇਂ ਹੀ ਤਕੜੇ ਹੋ ਕੇ ਆਪਾਂ ਜਵਾਬ ਦਈਏ। ਅੱਗੇ ਨਾਲੋਂ ਸਰਕਾਰ ਨੂੰ ਪਤਾ ਚੱਲ ਚੁੱਕਾ ਕਿ ਜੇ ਅਸੀਂ ਧੱਕਾ ਕਰਾਂਗੇ ਤਾਂ ਇਹ ਇਲੈਕਸ਼ਨ ਦੇ ਜੋ ਵਰਕਰ ਨੇ ਕਾਂਗਰਸ ਦੇ ਲੀਡਰ ਨੇ, ਇਹਨਾਂ ਨੇ ਧੱਕੇਸ਼ਾਹੀ ਨਹੀਂ ਚੱਲਣ ਦੇਣੀ।
ਔਰ ਸੈਕਟਰੀ ਨੇ ਜਿਹੜਾ ਸੁਸਾਇਟੀ ਦਾ ਸੈਕਟਰੀ ਹੈ, ਉਹਦੇ ਤੇ ਦਬਾਅ ਪਾ ਕੇ ਔਰ ਉਹਦੇ ਤੇ ਇੱਕ ਉਹਦੇ ਕੋਲੋਂ ਪਰਚਾ ਦਰਜ ਕਰਾਇਆ ਕਿ ਮੇਰੀ ਡਿਊਟੀ ਦੇ ਵਿੱਚ ਮੈਨੂੰ ਵਿਘਨ ਪਾ ਕੇ ਤੇ ਮੇਰੇ ਨਾਲ ਉਹਨਾਂ ਨੇ ਬਦਸਲੂਕੀ ਜਿਹੜੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੇਰੇ ਤੋਂ ਰਜਿਸਟਰ ਖੋਹਣ ਦੀ ਨੀਅਤ ਨਾਲ ਆਏ ਸੀ।
ਆਪਾਂ ਆਪਣੇ ਨਾਲ ਜਿਵੇਂ ਰਾਮਾ ਲੀਡਰ ਆਪਣੇ ਨਾਲ ਹਿੱਕ ਤਾਣ ਕੇ ਖੜਾ, ਆਪਾਂ ਵੀ ਹੁਣ ਉਹਨਾਂ ਦੇ ਨਾਲ ਐਵੇਂ ਹੀ ਬਣ ਕੇ ਖੜੀਏ ਤਾਂ ਕਿ ਆਪਾਂ ਇਹ ਧੱਕਾਸ਼ਾਹੀ ਬੰਦ ਕਰ ਦਈਏ। ਸੋ ਇੰਨੇ ਹੀ ਗੱਲਾਂ ਕਰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਥੇ ਪੁੱਛਣਾ ਚਾਹੁੰਦਾ, ਨਾ ਤੁਹਾਡੇ ਦਫ਼ਤਰ ਗਏ, ਜੇ ਤੂੰ ਪ੍ਰਾਈਵੇਟ ਵਿਅਕਤੀ ਦੀ ਗੱਡੀ ਦੇ ਵਿੱਚ ਪਤਾ ਨਹੀਂ ਬੈਠਾ ਸੀ ਕਿ ਨਹੀਂ ਬੈਠਾ ਸੀ, ਜੇ ਬੈਠਾ ਵੀ ਸੀਗਾ ਤੇ ਉਹ ਜਿਹੜਾ ਪ੍ਰਾਈਵੇਟ, ਨਾ ਤੇਰੀ ਸਰਕਾਰੀ ਗੱਡੀ ਨਾ ਪ੍ਰਾਈਵੇਟ ਗੱਡੀ, ਨਾ ਤੈਨੂੰ ਕੁਝ ਕਿਹਾ, ਨਾ ਤੇਰੀ ਡਿਊਟੀ 'ਚ ਵਿਘਨ ਪਾਇਆ, ਤੇ ਫਿਰ ਤੁਹਾਡੇ ਇਹ ਜਿਹੜੀ ਧਾਰਾ ਜਿਹਨੂੰ ਪਹਿਲਾਂ 353 ਕਹਿੰਦੇ ਸੀ, ਹੁਣ 132 ਕਹਿੰਦੇ ਨੇ, ਉਹ ਲਗਾ ਕੇ ਜਾਣ ਕੇ ਲੋਕ।